ਬੱਸਾਂ ਨਾ ਇੱਥੋਂ ਮੇਨ ਇੱਧਰ ਨੂੰ ਬੱਸ ਸਟੈਂਡ ਨੂੰ ਜਾ ਵੜਦੀਆਂ, ਸਾਹਮਣੇ ਰਹਿ ਜਾਂਦਾ ਮੇਨ ਬਾਜ਼ਾਰ ਮੋਗੇ ਦਾ। ਰਿਮੋਟ ਤਾਂ ਆਪਾਂ ਕਰਾ ਲਿਆ ਠੀਕ ਆ। ਉਹ ਦੇਖੋ ਇਹ ਆ ਗਿਆ ਇੱਧਰ ਬਿਗ ਬੈਨ, ਕਿਉਂਕਿ ਬੈਲਟ ਕਿਤੇ ਕਿਤੇ ਹੀ ਪੈਂਦੀ ਆ ਤੇ ਇਸੇ ਕਰਕੇ ਬਾਈ ਇਹ ਜੇਲ੍ਹ ਆ ਬਾਈ ਮੋਗੇ ਦੀ, ਕਰੀ ਢਾਈ ਕਿਲੋ ਵਾਲੀ ਆ। ਅੱਜ ਜਿਹੜਾ ਸਫ਼ਰ ਆ ਇਹ ਆਪਾਂ ਕਰਨ ਲੱਗੇ ਆ ਤਲਵੰਡੀ ਭਾਈ ਤੋਂ ਮੋਗੇ ਦਾ, ਕਿਉਂਕਿ ਆਪਾਂ ਨੂੰ ਮੋਗੇ ਇੱਕ ਦੋ ਕੰਮ ਹੈਗੇ ਆ। ਇੱਕ ਤਾਂ ਜਿਹੜੀ ਗੱਡੀ ਦੀ ਕੱਲ ਬੈਲਟ ਟੁੱਟ ਗਈ ਸੀ, ਬੈਲਟ ਲੈ ਕੇ ਆਉਣੀ ਆ, ਤੇ ਇੱਕ ਰਿਮੋਟ ਗੱਡੀ ਦਾ ਜਿਹੜਾ ਆਪਣੀ ਦਾ ਜਵਾਕਾਂ ਵਾਲੇ ਦਾ ਉਹ ਠੀਕ ਕਰਵਾਉਣਾ ਵਾ। ਗੱਡੀ ਠੀਕ ਕਰਾ ਕੇ ਲਿਆਂਦੀ ਸੀ, ਉਹ ਰਿਮੋਟ ਜਿਹੜਾ ਖਰਾਬ ਹੋ ਗਿਆ ਸੀ ਇੱਕ ਉਹ ਠੀਕ ਕਰਾ ਕੇ ਲੈ ਕੇ ਆਉਣਾ ਵਾ। ਤੇ ਜਿਹੜਾ ਇਹ ਰੋਡ ਆ, ਇਹ ਰੋਡ ਹੈਗਾ ਤਲਵੰਡੀ ਭਾਈ ਵਾਲਾ ਜਿਹੜਾ ਮੁੱਦਕੀ ਤੋਂ ਆਉਂਦਾ ਵਾ, ਪੁਰਾਣਾ ਰੋਡ। ਤੇ ਉਹ ਸਾਹਮਣੇ ਉੱਥੇ ਚੌਂਕ ਆ, ਤੇ ਉੱਥੋਂ ਆਪਾਂ ਬੱਸ ਤੇ ਜਾਵਾਂਗੇ ਮੋਗੇ ਤੋਂ। ਪਹਿਲਾਂ ਇਹ ਜਿਹੜਾ ਚੌਂਕ ਸੁੰਨਾ ਜਿਹਾ ਹੁੰਦਾ ਸੀਗਾ, ਤੇ ਪਰ ਹੁਣ ਇੱਥੇ ਕਾਫੀ ਰੌਣਕ ਮੇਲਾ ਜਿਹਾ ਬਣ ਗਿਆ ਵਾ। ਇੱਧਰਲੇ ਪਾਸੇ ਡੈਗ ਬਣਿਆ ਹੋਇਆ ਤੇ ਨਾਲ ਇੱਧਰ ਨਿਊ ਕਲਸੀ ਨਰਸਰੀ ਆ, ਤੇ ਇੱਧਰਲੇ ਪਾਸੇ ਇੱਕ ਗੱਡੀਆਂ ਵਾਲੀ ਸ਼ੌਪ ਆ, ਜਿਹੜੀਆਂ ਗੱਡੀਆਂ ਕਾਰਾਂ ਦੀ ਰਿਪੇਅਰ ਰਿਪੇਅਰ ਕਰਦੇ ਆ ਇਸ ਜਗ੍ਹਾ ਤੇ, ਰਤਨ ਮੋਟਰ ਗੈਰੇਜ। ਤੇ ਉਹ ਸਾਹਮਣੇ ਚੌਂਕ ਆ ਗਿਆ। ਆ ਜਿਹੜੀ ਆ ਇੱਕ ਆ ਜਿਹੜੀ ਆ ਬਿਲਡਿੰਗ ਜੀ ਆ ਬਹੁਤ ਟਾਈਮ ਦੀ ਇੱਥੇ, ਤੇ ਕਈ ਹੋਟਲ ਬਣੇ, ਕਈ ਕੀ ਕੁਛ ਬਣਿਆ, ਪਰ ਇਹ ਨਹੀਂ ਚੱਲਿਆ ਵਿਚਾਰਾ। ਇੱਥੇ ਹੈਡਰੇ ਵੀ ਖੜੇ ਹੁੰਦੇ ਆ, ਜੇ ਕਿਸੇ ਨੇ ਮੰਨ ਲਾ ਲੈ ਕੇ ਜਾਣੇ ਆਸੇ ਪਾਸੇ, ਕਿਉਂਕਿ ਸ਼ੋਅ ਆਫ ਇੱਥੇ ਕਾਫੀ ਹੋ ਜਾਂਦਾ ਵਾ, ਲੋਕ ਵਾਹਵਾ ਆਉਂਦੇ ਜਾਂਦੇ ਕਰਕੇ। ਉਹ ਹੈਗਾ ਸਾਹਮਣੇ ਚੌਂਕ, ਇਹ ਹੈਗਾ ਫਿਰੋਜ਼ਪੁਰ ਵਾਲਾ ਰੋਡ, ਤੇ ਇੱਧਰ ਫਰੀਦਕੋਟ ਨੂੰ ਜਾਂਦੀਆਂ ਬੱਸਾਂ ਇੱਥੋਂ, ਤੇ ਉਹ ਸਾਹਮਣੇ ਉੱਥੇ ਮੋਗੇ ਨੂੰ, ਤੇ ਇੱਧਰਲੇ ਪਾਸੇ ਨੂੰ ਅੰਮ੍ਰਿਤਸਰ ਲੰਘ ਜਾਂਦਾ ਵਾ। ਆ ਇੱਥੋਂ ਜਿਹੜਾ ਫਰੀਦਕੋਟ ਨੂੰ, ਕੋਟਕਪੂਰੇ, ਬਠਿੰਡੇ ਨੂੰ ਜਾਣਾ, ਇੱਥੇ ਸਵਾਰੀਆਂ ਸਾਰੀਆਂ ਖੜੀਆਂ ਹੁੰਦੀਆਂ। ਇੱਧਰ ਵੀ ਹੈਡਰੇ ਖੜੇ ਹੁੰਦੇ ਤੇ ਨਾਲ ਹੀ ਇੱਧਰਲੇ ਪਾਸੇ ਇੱਕ ਸਨੇਕਰ ਵਾਲੇ ਵੀ ਹੈਗੇ ਆ। ਤੇ ਬੱਸ ਆ ਗਈ ਆ ਮੋਗੇ ਵਾਲੀ, ਇਸੇ ਤੇ ਚੜ੍ਹ ਚੱਲਦੇ ਆ ਆਪਾਂ। ਬੱਸ ਤਕਰੀਬਨ ਸਾਰੀ ਖਾਲੀ ਹੋ ਗਈ, ਹਿਸਾਬ ਨਾਲ ਹੀ ਆ ਸਵਾਰੀਆਂ ਬੈਠੀਆਂ, ਖਾਲੀ ਆ ਤਕਰੀਬਨ ਬੱਸ ਸਾਰੀ, ਕਿਉਂਕਿ ਪੰਦਰਾਂ ਵੀਹ ਸਵਾਰੀਆਂ ਇੱਥੇ ਉੱਤਰ ਖੜੀਆਂ ਤੇ ਨਾਲ ਦੀ ਸੀਟ ਵੀ ਆਪਣੇ ਲਈ ਖਾਲੀ ਆ। ਇਹ ਆ ਗਿਆ ਮੋਗੇ ਜ਼ਿਲ੍ਹੇ ਦਾ ਜਿਹੜਾ ਪਹਿਲਾ ਪਿੰਡ ਦਾਰਾਪੁਰ। ਜਦੋਂ ਆਪਾਂ ਤਲਵੰਡੀ ਵਾਲੇ ਪਾਸੇ ਆਉਣੇ ਤੇ ਇਹ ਪਹਿਲਾ ਪਿੰਡ ਪੈਂਦਾ ਮੋਗੇ ਦਾ ਦਾਰਾਪੁਰ, ਤੇ ਇੱਥੇ ਹੀ ਜਿਹੜਾ ਟੂਲ ਟੈਕਸ ਬਣਿਆ ਹੋਇਆ ਵਾ।
ਡਗਰੂ ਡਗਰੂ ਪਿੰਡ ਪਹੁੰਚ ਗਏ ਤੇ ਆ ਬਾਬੇ ਮਰੂੰਡੇ ਵਾਲੇ ਵੀ ਬੈਠੇ ਆ ਇੱਥੇ, ਕਿਉਂਕਿ ਨਾ ਇੱਥੇ ਬਣ ਗਿਆ ਪੁਲ ਤੇ ਹੁਣ ਇਹ ਫਾਟਕਾਂ ਵਿੱਚ ਦੀ ਨਹੀਂ ਲੰਘਦੀ ਬੱਸ ਜਿਹੜੀ, ਤੇ ਹੁਣ ਇਹ ਪੁਲ ਤੋਂ ਹੀ ਲੰਘ ਜਾਣਾ ਨੇ ਬਾਈਪਾਸ ਹੀ। ਆ ਪਹਿਲਾਂ ਰੋਡ ਦੂਜਾ ਚੱਲਦਾ ਹੁੰਦਾ ਸੀਗਾ ਤੇ ਜਿਹੜੇ ਫਾਟਕਾਂ ਵਾਲਾ ਉਹ ਥੱਲੇ ਰਹਿ ਗਿਆ, ਸਰਵਿਸ ਰੋਡ ਬਣਾਤਾ। ਤੇ ਹੁਣ ਇਹ ਜਿਹੜਾ ਆਪਣਾ ਡਗਰੂ ਵਾਲਾ ਪੁਲ ਇਹ ਚੱਲ ਪਿਆ। ਤੇ ਉਹ ਪਰਲੇ ਪਾਸੇ ਜਿੱਥੇ ਸਫੈਦੇ ਲੱਗੇ ਉਹ ਹੈਗੀ ਰੇਲਵੇ ਲਾਈਨ ਨਾਲ ਨਾਲ ਜਿਹੜੀ ਡਗਰੂ ਪਿੰਡ ਦੇ ਵਿੱਚ ਵੀ ਸਟੇਸ਼ਨ ਬਣਿਆ ਹੋਇਆ ਵਾ। ਇੱਥੋਂ ਹੋ ਜਾਂਦਾ ਦੁੱਨੇਕੇ ਪਿੰਡ ਜਿਹੜਾ ਸ਼ੁਰੂ ਤੇ ਨਾਲ ਹੀ ਜਿਹੜਾ ਆਪਣਾ ਮੋਗਾ ਆ। ਤੇ ਤਕਰੀਬਨ ਇੱਥੋਂ ਅੱਡਾ ਜਿਹੜਾ ਡੇਢ ਕੁ ਕਿਲੋਮੀਟਰ ਅੱਗੇ ਹੋਰ ਰਹਿ ਗਿਆ ਵਾ। ਲਓ ਬਈ ਆਪਾਂ ਉਤਰ ਗਏ ਆ ਜਿਹੜਾ ਲਾਈਟਾਂ ਤੇ। ਇੱਥੇ ਆਟੋ ਵੀ ਹੋਣਗੇ, ਦੇਖਦੇ ਆ ਆਟੋ ਤੇ ਜਾਣਾ ਕਿ ਕੀ ਹਿਸਾਬ ਕਿਤਾਬ ਆ। ਆਪਾਂ ਉਤਰੇ ਆ ਉਹ ਬੱਸ ਚੋਂ ਸਾਹਮਣੇ ਐਮ ਐਚ ਟੀ ਤੇ, ਤੇ ਇੱਥੇ ਮਿਲ ਹੀ ਜਾਣੇ ਆ ਬਾਹੂਬਲੀ ਜਾਣ ਵਾਸਤੇ ਆਪਾਂ ਨੂੰ। ਦੇਖਦੇ ਆ ਅਕਾਲਸਰ ਰੋਡ ਤੇ ਜਾਣਾ ਆਪਾਂ। ਉਹ ਸਾਹਮਣੇ ਆ ਗਿਆ ਲਾਈਟਾਂ ਵਾਲਾ ਚੌਂਕ ਮੇਨ। ਬੱਸਾਂ ਨਾ ਇੱਥੋਂ ਮੇਨ ਇੱਧਰ ਨੂੰ ਬੱਸ ਸਟੈਂਡ ਨੂੰ ਜਾ ਵੜਦੀਆਂ ਤੇ ਕਿਲੋਮੀਟਰ ਡੇਢ ਕਿਲੋਮੀਟਰ ਅੱਗੇ ਆ, ਉਹ ਤੇ ਆਪਾਂ ਜਾਣਾ ਵਾ। ਅਕਾਲਸਰ ਰੋਡ ਜਿਹੜਾ ਇੱਥੋਂ ਡੇਢ ਕਿਲੋਮੀਟਰ ਅੱਗੇ ਆ, ਉੱਥੇ ਆਪਾਂ ਜਾਣਾ ਵਾ। ਇਹ ਹੈਗਾ ਚੌਂਕ, ਸਾਹਮਣੇ ਰਹਿ ਜਾਂਦਾ ਮੇਨ ਬਾਜ਼ਾਰ ਮੋਗੇ ਦਾ ਤੇ ਇੱਧਰਲੇ ਪਾਸੇ ਨੂੰ ਲੁਧਿਆਣਾ। ਬੱਸਾਂ ਇੱਥੇ ਰੁਕਦੀਆਂ ਲੁਧਿਆਣੇ ਵਾਲੀਆਂ, ਜੇ ਕਿਸੇ ਨੇ ਬਾਹਰੋਂ ਬਾਈਪਾਸ ਜਾਣਾ ਬਾਹਰੋਂ ਬਾਹਰ। ਇੱਧਰਲੇ ਪਾਸੇ ਮੋਗੇ ਦਾ ਬੱਸ ਸਟੈਂਡ ਇਹ, ਇੱਥੋਂ ਪਤਾ ਕਰਦੇ ਕੋਈ ਆਟੋ ਜਾਂਦਾ ਹੋਇਆ ਤਾਂ। ਆਪਾਂ ਜਾਣਾ ਅਕਾਲਸਰ ਰੋਡ ਤੇ। ਵੈਸੇ ਆਟੋ ਦਾ ਵੀ ਆਪਾਂ ਕੀ ਵੇਖਣਾ, ਕਿਉਂਕਿ ਆਪਾਂ ਨਾ ਰਿਮੋਟ ਵੀ ਠੀਕ ਕਰਾਉਣਾ ਤੇ ਉਹ ਆ ਪੁਲ ਜਿੱਥੇ ਥੱਲੇ ਉਤਰਦਾ ਵਾ ਉੱਥੇ ਜਿਹੀ ਆ ਉਹ ਜਿਹੜੀ ਪਤਾ ਨਹੀਂ ਕਿਹੜੀ ਬਸਤੀ ਬੋਲਦੇ ਸੀਗੇ, ਗੋ ਗੋਬਿੰਦਪੁਰਾ ਬਸਤੀ ਸ਼ਾਇਦ, ਹਾਂ। ਤੇ ਉੱਥੇ ਉਹ ਗੱਡੀਆਂ ਨਿੱਕੀਆਂ ਠੀਕ ਕਰਦਾ ਤੇ ਉੱਥੇ ਉਹਨੂੰ ਰਿਮੋਟ ਠੀਕ ਕਰਾਉਣਾ ਤੇ ਫਿਰ ਆਪਾਂ ਗਾਂਹ ਉਹਨਾਂ ਚਿਰ ਉਹ ਰਿਮੋਟ ਠੀਕ ਕਰ ਦੂਗਾ ਤੇ ਆਪਾਂ ਲੈ ਆਵਾਂਗੇ ਓਨਾ ਚਿਰ ਬੈਲਟ। ਆਹ ਮਾਈਕਰੋ ਗਲੋਬਲ ਵਾਲਿਆਂ ਦੀ, ਆਈਲਟਸ ਵਾਲਿਆਂ ਦੀ ਬ੍ਰਾਂਚ ਆ ਇੱਥੇ ਬੱਸ ਸਟੈਂਡ ਦੇ ਬਿਲਕੁਲ ਨਾਲ। ਟਿਕਟਾਂ ਵੀ ਦਿੰਦੇ ਆ, ਵੀ ਲਿਖਿਆ ਸਸਤੀਆਂ ਹਵਾਈ ਟਿਕਟਾਂ।
ਗੋਬਿੰਦਗੜ੍ਹ ਬਸਤੀ ਆ ਵੇ ਸਾਹਮਣੇ ਲਿਖਿਆ ਉੱਥੇ, ਤੇ ਇੱਧਰ ਆਪਾਂ ਜਾਣਾ ਆ, ਸਾਹਮਣੇ ਰੋਡ ਆ ਜਾਂਦਾ ਵਾ ਇੱਧਰਲੇ ਪਾਸੇ। ਤੇ ਉਹ ਗੁਰਦੁਆਰਾ, ਗੁਰਦੁਆਰੇ ਦੇ ਨਾਲ ਹੀ ਉਹ ਜਿਹੜਾ ਸਾਹਮਣੇ ਇੱਥੇ ਬਣੀ ਹੋਈ ਆ ਇੱਕ ਭੀੜੀ ਜਿਹੀ ਗਲੀ ਆ, ਤੇ ਉਹਦੇ ਵਿੱਚ ਉਹ ਬਾਈ ਜਿਹੜਾ ਗੱਡੀਆਂ ਠੀਕ ਕਰਦਾ ਵਾ। ਆਪਾਂ ਗੱਡੀ ਉੱਥੋਂ ਠੀਕ ਕਰਵਾ ਕੇ ਲੈ ਗਏ ਸੀ, ਪਹਿਲਾਂ ਵਲੌਗ ਪਾਇਆ ਸੀ ਉਹ ਵੀ। ਤੇ ਉਹਨੂੰ ਰਿਮੋਟ ਦਿਖਾਉਣਾ, ਉਹਨੇ ਚਿਰ ਉਹ ਰਿਮੋਟ ਸੈੱਟ ਕਰ ਦੂਗਾ ਤੇ ਆਪਾਂ ਗਾਂਹ ਜਾ ਆਵਾਂਗੇ। ਸਾਹਮਣੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਗੋਬਿੰਦਗੜ੍ਹ ਬਸਤੀ, ਗਲੀ ਨੰਬਰ ਚਾਰ। ਤੇ ਇੱਥੇ ਉਹ ਸਾਹਮਣੇ ਹਰੇ ਗੇਟ ਵਾਲਾ ਬਾਈ ਦਾ ਘਰ ਆ, ਉੱਥੇ ਫੜਾ ਕੇ ਰਿਮੋਟ ਚੱਲਦੇ ਆ। ਆਹ ਘਰ ਆ ਗਿਆ ਬਾਈ ਦਾ। ਰਿਮੋਟ ਤਾਂ ਆਪਾਂ ਕਰਾ ਲਿਆ ਠੀਕ ਆ। ਉਹ ਦੇਖੋ ਬਾਈ ਆਂਦਾ ਸੀਗਾ ਪੰਜ ਸੱਤ ਮਿੰਟ ਬਹਿ ਜਾ, ਸੈੱਟ ਕਰ ਦਿੰਨੇ ਆ। ਤੇ ਤਾਰਾਂ ਤੂਰਾਂ ਹੀ ਲੈ ਗਈਆਂ ਸੀ, ਹੋ ਸਕਦਾ ਡੈਕ ਡੁੱਕ ਪਿਆ ਹੋਵੇ। ਇਹ ਕਰਾ ਲਿਆ ਸੈੱਟ ਤੇ ਹੁਣ ਚੱਲਦੇ ਆ ਖਾਲਸਾ ਰੋਡ ਤੇ। ਸੜਕ ਪਾਰ ਕਰ ਲਈਏ ਇੱਥੋਂ, ਕਿਉਂਕਿ ਖਾਲਸਾ ਰੋਡ ਦੂਜੇ ਪਾਸੇ ਆ ਸੜਕ ਦੇ। ਇੱਧਰਲੇ ਪਾਸੇ ਡਿਪਟੀ ਕਮਿਸ਼ਨਰ ਕੈਂਪ ਦਫ਼ਤਰ ਸਾਹਮਣੇ ਉਹਨਾਂ ਦਾ। ਆਹ ਦੱਤ ਰੋਡ ਆ ਬਾਈ ਮੋਗੇ ਦਾ। ਤੇ ਖਾਲਸਾ ਟਰੈਵਲ ਵਾਲੇ ਵੀ ਜਿਹੜੇ ਇੱਥੇ ਨਾਲ ਇੱਥੋਂ ਹੀ ਬੱਸਾਂ ਉੱਤਰ ਕੇ ਜਿਹੜੀਆਂ ਬੱਸ ਸਟੈਂਡ ਵਾਲੇ ਪਾਸੇ ਨੂੰ ਜਾਂਦੀਆਂ, ਜਾਂ ਵੈਸੇ ਐਤਵਾਰ ਨੂੰ ਇੱਥੇ ਗੱਡੀਆਂ ਦਾ ਬਹੁਤ ਜਿਹੜਾ ਵੱਡਾ ਬਾਜ਼ਾਰ ਵੀ ਲੱਗਦਾ ਗਾ ਮੋਗੇ ਸ਼ਹਿਰ ਦੇ ਵਿੱਚ। ਇਹ ਆ ਗਿਆ ਇੱਧਰ ਬਿਗ ਬੈਨ। ਤੇ ਇੱਥੇ ਇੱਕ ਛਾਣੀ ਵਾਲੇ ਆ ਸਪੇਅਰ ਪਾਰਟ ਵਾਲੇ, ਉਹਨਾਂ ਕੋਲ ਵੀ ਆਪਾਂ ਨੂੰ ਜਿਹੜੇ ਬੈਲਟ ਮਿਲ ਜੂਗੀ, ਕਿਉਂਕਿ ਉਹ ਵੀ ਟੈਂਪੂ ਟਰੈਵਲ ਦਾ ਜਿਹੜਾ ਕੰਮ ਕਰਦੇ ਆ ਤੇ ਸਪੇਅਰ ਪਾਰਟ ਸਾਰਾ ਉਹਨਾਂ ਕੋਲ ਟੈਂਪੂ ਟਰੈਵਲ ਵਾਲਾ ਹੀ ਹੁੰਦਾ ਵਾ। ਤੇ ਜਾਂ ਫਿਰ ਇੱਕ ਫੌਜੀ ਦੀ ਦੁਕਾਨ ਆ, ਦੋ ਆ ਫੌਜੀ ਦੀਆਂ, ਇੱਕ ਡੂੰਘਾ ਜਿਹਾ ਬੈਠਾ ਖਾਲਸਾ ਰੋਡ ਦੇ ਨਾਲ ਹੀ ਤੇ ਇੱਕ ਥੋੜਾ ਜਿਹਾ ਉਰੇ ਹੋਰ, ਤੇ ਜਾਂ ਫਿਰ ਛਾਣੀ ਵਾਲੇ, ਇਹਨਾਂ ਕੋਲੋਂ ਕਾਫੀ ਮਸ਼ਹੂਰ ਆ ਮੋਗੇ ਦੇ ਵਿੱਚ, ਇਹਨਾਂ ਕੋਲੋਂ ਸਮਾਨ ਮਿਲ ਜਾਂਦਾ ਵਾ। ਇਧਰਲੇ ਪਾਸੇ ਬਾਈ ਬੰਪਰ ਰਿਪੇਅਰ ਕਰਦੇ ਆ, ਤੇ ਜਿਨ੍ਹਾਂ ਗੱਡੀਆਂ ਗੁੱਡੀਆਂ ਦੇ ਬੰਪਰ ਟੁੱਟੇ ਆ ਉਹ ਇੱਥੋਂ ਰਿਪੇਅਰ ਕਰਾ ਸਕਦੇ ਆ ਨਾ। ਉਹ ਬੰਪਰ ਹੀ ਬੰਪਰ ਪਏ ਇਧਰਲੇ ਪਾਸੇ ਗੱਡੀ ਆ। ਅਕਾਲਸਾ ਰੋਡ ਆ ਜਾਂਦਾ ਸਾਹਮਣੇ ਤੇ ਇੱਥੇ ਆ ਗਿਆ ਸੂਦ ਸਰਵਿਸ ਸਟੇਸ਼ਨ ਦੇ ਨਾਲ ਹੀ ਅੱਗੇ ਜਾ ਕੇ ਨਾ ਗਲੀ ਦੇ ਵਿੱਚ ਜਿਹੜਾ ਛਾਣੀ ਵਾਲਿਆਂ ਦਾ ਹੈਗਾ ਵਾ ਉਹ ਸਪੇਅਰ ਪਾਰਟ, ਇੱਕ ਸੌ ਅੱਠ ਐਂਬੂਲੈਂਸ ਦੀ ਜਿਹੜੀ ਬਾਈ ਨੇ ਕੋਈ ਕਰੀ ਜਾਂਦੇ, ਕੋਈ ਇਲੈਕਟ੍ਰੀਸ਼ੀਅਨ ਕੋਈ ਕੰਮ ਕਰ ਰਿਹਾ ਸੀਗਾ ਨਾ। ਤੇ ਧੋ ਧਾ ਕੇ ਗੱਡੀਆਂ ਜਿਹੜੀਆਂ ਇੱਥੇ ਸਾਫ਼ ਕਰਦੇ ਛਾਵੇਂ।
ਹਾਂ, ਆਹ ਆ ਗਏ ਇੱਧਰਲੇ ਪਾਸੇ, ਆਹ ਛਾਣੀ ਵਾਲੇ ਸਾਹਮਣੇ ਆ। ਪਹਿਲਾਂ ਇਹਨਾਂ ਦੀ ਦੁਕਾਨ ਬਾਹਰ ਹੁੰਦੀ ਸੀ, ਹੁਣ ਇਹਨਾਂ ਨੇ ਇੱਥੇ ਕਰ ਲਈ। ਵਿਖਾਈ ਮਾੜਾ ਜਿਹਾ, ਇੱਕ ਤਾਂ ਨੌ ਸੌ ਸੱਠ ਨੰਬਰ ਵਿਖਾ ਦੀ ਬਾਈ। ਤੇ ਇਹ ਹੈਗੇ ਛਾਣੀ ਵਾਲਿਆਂ ਦੀ ਦੁਕਾਨ। ਇੱਥੋਂ ਨੌ ਸੌ ਸੱਠ ਨੰਬਰ ਬਾਈ ਨੇ ਕਿਹਾ, ਆਪਣੀ ਮਕੈਨਿਕ ਨਾਲ ਹੋਈ ਗੱਲ, ਤੇ ਉਹ ਜਿਹੜੀ ਨੌ ਸੌ ਸੱਠ ਨੰਬਰ ਬੈਲਟ ਲੈ ਕੇ ਜਾਣੀ ਸੁਪਰ ਗੱਡੀ ਦੀ। ਬਾਈ ਨੇ ਕੱਢਤੀ ਆ ਨੌ ਸੌ ਸੱਠ ਨੰਬਰ। ਕਿੱਥੇ ਲਿਖਿਆ ਦਾ? ਇਹ ਇੱਥੇ ਹੀ ਲਿਖਿਆ ਹੁੰਦਾ ਸਾਈਡ ਜੀ ਤੇ ਹਨਾ।
ਆਹ ਲਿਖਿਆ ਬਸ ਨੌ ਸੱਠ, ਆਹ ਵਿਖਾ ਦੀ।
ਹਾਂ, ਨੌ ਸੌ ਸੱਠ ਨੰਬਰ ਆ ਬਈ ਇਹ।
ਹਾਂ, ਆਹ ਦੇ ਦੇ ਸਿੰਬਲ ਉਹਨੂੰ।
ਇਹਦੇ ਲਿਖਿਆ ਹੁੰਦਾ ਆ ਰਿਹਾ। ਹਾਂ, ਕਿਉਂਕਿ ਬੈਲਟ ਕਿਤੇ ਕਿਤੇ ਹੀ ਪੈਂਦੀ ਆ, ਤੇ ਇਸੇ ਕਰਕੇ ਬਾਈ ਪੁੱਛ ਪੜਤਾਲ ਕਰਕੇ ਲੈ ਕੇ ਚੱਲੇ ਆਪਾਂ ਨੌ ਸੌ ਸੱਠ ਨੰਬਰ ਹੀ, ਕਿਉਂਕਿ ਸੁਪਰ ਦੇ ਨੌ ਸੌ ਸੱਠ ਹੀ ਚੜ੍ਹਦੀ ਆ। ਤੇ ਤਿੰਨ ਸੌ ਦੀ ਆਪਾਂ ਨੂੰ ਬੈਲਟ ਦਿੱਤੀ ਆ। ਆ ਮੋਗੇ ਦੀ ਆ ਗਈ ਆ ਜੇਲ੍ਹ, ਤੇ ਇੱਥੇ ਲੋਕ ਮਿਲਣ ਵਾਸਤੇ ਤੇ ਅਜੇ ਗੇਟ 'ਚ ਜਿਹੜਾ ਵੇਟ ਕਰੀ ਜਾਂਦੇ ਉਹਨਾਂ ਦਾ। ਇਹ ਜੇਲ੍ਹ ਆ ਬਾਈ ਮੋਗੇ ਦੀ, ਤੇ ਅਜੇ ਪੁਰਾਣਾ ਸਿਸਟਮ ਹੀ ਜਿਹੜਾ, ਇਹ ਪੁਰਾਣੀ ਜੇਲ੍ਹ ਆ ਬਿਲਕੁਲ, ਜਿਹੜੀ ਆਪਣਾ ਮੇਨ ਬਾਜ਼ਾਰ ਦੇ ਕੋਲੇ ਹੀ ਆ ਜਾਂ ਬੱਸ ਸਟੈਂਡ ਦੇ ਕੋਲੇ ਕਹਿ ਦਈਏ। ਇੱਥੇ ਗੇਟ ਬਣਿਆ ਵਾ ਸੁਤੰਤਰਤਾ ਸੰਗਰਾਮੀ ਯਾਦਗਾਰ ਭਵਨ, ਸ਼ਹੀਦ ਭਗਤ ਸਿੰਘ ਮਾਰਕੀਟ ਗੇਟ, ਤੇ ਨਾਲ ਇੱਥੇ ਯੂਨੀਅਨ ਬਣੀ ਹੋਈ ਆ। ਤੇ ਇੱਧਰਲੇ ਪਾਸੇ ਇੱਕ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਵਾਲੇ ਵੀ ਹੈਗੇ ਆ। ਪਹਿਲਾਂ ਉਹਨਾਂ ਦੀ ਜਿਹੜੀ ਸ਼ਾਪ ਲੱਗਦਾ ਥੋੜ੍ਹਾ ਜਿਹਾ ਪਿੱਛੇ ਸੀ, ਹੁਣ ਅੱਗੇ ਹੋ ਗਈ ਆ। ਇੱਥੇ ਇੰਸ਼ੋਰੈਂਸ ਵਾਲੇ ਆ, ਤੇ ਨਾਲ ਹੀ ਅਗਲੇ ਪਾਸੇ ਨਾ ਤੇ ਜਿਨ੍ਹਾਂ ਨੇ ਮੰਨ ਲਓ ਏਅਰਪੋਰਟ ਤੇ ਜਾਣਾ, ਤੇ ਉਹਨਾਂ ਨੇ ਇੱਥੇ ਜਿਹੜਾ ਗੱਡੀਆਂ ਲਿਜਾਣ ਦਾ ਖਾਸ ਪ੍ਰਬੰਧ ਆ। ਬੱਸਾਂ ਵੀ ਇੱਥੋਂ ਲੈ ਕੇ ਜਾਂਦੀਆਂ ਤੇ ਟੈਂਪੂ ਟਰੈਵਲ ਤੇ ਆ ਆਪਣਾ ਲੈ ਜਾਂਦੇ ਲੁਧਿਆਣੇ, ਤੇ ਲੁਧਿਆਣੇ ਤੋਂ ਫਿਰ ਬੱਸਾਂ ਤੇ ਟਿਕਟਾਂ ਟੁਕਟਾਂ ਦਾ ਜਿਹੜਾ ਇੱਥੇ ਹੀ ਹੈਗਾ ਸਾਰਾ ਸਿਸਟਮ। ਐਮੀਗ੍ਰੇਸ਼ਨ ਜਿਹੜੇ ਦਫ਼ਤਰ ਵੀ ਹੈਗੇ ਆ ਇੱਧਰਲੇ ਪਾਸੇ। ਤੇ ਬਾਕੀ ਬਾਈ ਆਵੇ ਆ ਸਾਹਮਣੇ, ਤੇ ਨਾਲ ਸਾਹਮਣੇ ਮੇਨ ਆਪਣਾ ਚੌਂਕ ਆ ਗਿਆ, ਤੇ ਇੱਧਰਲੇ ਪਾਸੇ ਆਟੋ ਖੜੇ ਆ ਇਹ ਬਾਹੂਬਲੀ। ਇਹ ਇੱਥੋਂ ਕਿਰਾਏ ਤੇ ਵੀ ਮਿਲ ਜਾਂਦੇ ਆ ਬਈ, ਤਿੰਨ ਤਿੰਨ ਸੌ ਰੁਪਈਆ ਸ਼ਾਇਦ ਦਿਹਾੜੀ ਤੇ ਇੱਥੋਂ ਲਿਜਾ ਸਕਦੇ। ਬਾਕੀ ਤੁਹਾਡੀ ਆਪਦੀ ਮਿਹਨਤ ਆ। ਇੰਡੋ ਕੈਨੇਡੀਅਨ ਵੀਜ਼ਾ ਦਫ਼ਤਰ ਇੱਧਰ ਕਾਫੀ ਹੈਗੇ ਆ ਬਈ। ਇਹ ਆ ਚੌਂਕ ਮੇਨ, ਤੇ ਆਪਾਂ ਹੁਣ ਬੱਸ ਸਟੈਂਡ ਤੋਂ ਹੀ ਚੱਲਾਂਗੇ ਵਾਪਸ ਤਾਂ, ਕਿਉਂਕਿ ਇੱਥੋਂ ਸੀਟ ਸੂਟ ਮਿਲਣ ਦੇ ਚਾਂਸ ਘੱਟ ਹੀ ਆ। ਇਹ ਤੋਂ ਬਿਹਤਰ ਆ ਬਈ ਆਪਾਂ ਬੱਸ ਸਟੈਂਡ ਜਾ ਵੜੀਏ ਤੇ ਉੱਥੋਂ ਬੈਠਾਂਗੇ।
ਇਹ ਹੈਗਾ ਮੋਗੇ ਵਾਲਾ ਬੈਕ ਸਾਈਡ ਦੀ ਜਿਹੜਾ ਰਸਤਾ, ਜਾਂ ਕਹਿ ਦਈਏ ਕਿ ਮੇਨ ਬਾਜ਼ਾਰ ਵਾਲੇ ਪਾਸੇ ਆਉਂਦਾ ਇੱਕ ਰਾਹ ਛੱਡਿਆ ਹੋਇਆ, ਤੇ ਇਹ ਬੱਸ ਸਟੈਂਡ ਨੂੰ ਜਾ ਵੜਦਾ ਸਿੱਧਾ। ਇਹ ਗੱਡੀ ਫ੍ਰੀ ਜਲ ਸੇਵਾ, ਇਹ ਪੱਕੀ ਖੜੀ ਹੈ ਇੱਥੇ। ਤੁਹਾਨੂੰ ਪਹਿਲਾਂ ਦੱਸਿਆ, ਇੱਧਰਲੇ ਪਾਸੇ ਪਾਰਕਿੰਗ ਤੇ ਬੱਸ ਸਟੈਂਡ ਆ ਗਿਆ ਆਪਣੇ। ਪ੍ਰਾਈਵੇਟ ਨੇ ਮਗਰੋਂ ਤੁਰਨਾ ਸੀ ਤੇ ਰੋਡਵੇਜ ਪਹਿਲਾਂ ਜਾ ਰਹੀ ਤੇ ਆਪਾਂ ਪਹਿਲਾਂ ਹੁਣ ਰੋਡਵੇਜ 'ਚ ਹੀ ਬਹਿ ਗਏ ਆ ਤੇ ਇਹ ਤੇ ਚੱਲ ਲਾਂਗੇ ਹੁਣ ਆਪਾਂ, ਕਿਉਂਕਿ ਆਪਾਂ ਤਾਂ ਫਿਰੋਜ਼ਪੁਰ ਚੌਂਕ ਤੇ ਉਤਰਨਾ, ਤਲਵੰਡੀ ਤਲਵੰਡੀ ਚੌਂਕ ਤੇ ਉਤਰਨਾ, ਤੇ ਇਸੇ ਕਰਕੇ ਉਹਨੇ ਫਰੀਦਕੋਟ ਜਾਣਾ ਤੇ ਇਹਨੇ ਫਿਰੋਜ਼ਪੁਰ ਜਾਣਾ, ਤੇ ਆਪਾਂ ਉਤਰਨਾ ਤਲਵੰਡੀ ਚੌਂਕ ਤੇ, ਤੇ ਉਦੋਂ ਬਿਹਤਰ ਫਿਰ ਆਪਾਂ ਇਹ ਤੇ ਚੱਲਦੇ ਹਾਂ। ਚੌਂਕ ਤੇ ਉੱਤਰ ਖੜੇ ਸੀ ਆਪਾਂ ਸਬਜ਼ੀ ਲੈਣ ਵਾਸਤੇ, ਤੇ ਆਪਾਂ ਚੱਲੇ ਤਲਵੰਡੀ ਚੌਂਕ ਤੇ। ਇੱਥੋਂ ਤਕਰੀਬਨ ਤਿੰਨ ਸਾਢੇ ਤਿੰਨ ਕਿਲੋਮੀਟਰ ਹੈਗਾ ਚੌਂਕ, ਤੇ ਮੈਂ ਕਿਹਾ ਚੱਲ ਸਾਈਕਲ ਤੇ ਚੱਲਦੇ ਆ, ਕਿਉਂਕਿ ਮੌਸਮ ਵੀ ਠੰਡਾ ਜਿਹਾ ਹੋਇਆ ਪਿਆ, ਬੱਦਲਵਾਈ ਜਿਹੀ ਹੋਈ ਪਈ, ਹਵਾ ਚੰਗੀ ਵਗੀ ਜਾਂਦੀ ਠੰਡੀ, ਤੇ ਨਾਲੇ ਸੈਰ ਸਪਾਟਾ ਹੋ ਜਾਊਗਾ। ਹਾਂ ਦੱਸੋ ਬਈ ਕੀ ਬਣਾਈਏ?
ਬਾਬਾ, ਕੀ ਹਾਲ ਆ?
ਠੀਕ ਆ।
ਆ ਯਾਰ ਦਿਖਾ ਟੋਲ ਪਲਾਜ਼ਾ ਪਿੰਡ ਦਾ ਏਡਾ ਤਗੜਾ।
ਇਹ ਆ ਵੀ ਟੂਲ ਪਲਾਜ਼ਾ ਸਸਤਾ ਨਾ ਸਾਰਿਆਂ ਨਾਲੋਂ ਬਈ ਆਪਣਾ, ਇਹ ਬਹੁਤ ਸਸਤਾ ਟੂਲ ਪਲਾਜ਼ਾ ਸਾਡੇ ਕੋਟ ਕਰੋੜ ਵਾਲਾ ਹਨਾ।
ਹਾਂ ਹਾਂ,
ਤੇ ਹੋਰ ਇਹਦੀ ਕੀ ਖਾਸੀਅਤ ਆ? ਤੁਸੀਂ ਤਾਂ ਇੱਥੇ ਲੱਗੇ ਆ।
ਕਿਸੇ ਨਾਲ ਲੜਾਈ ਝਗੜਾ ਨਹੀਂ ਆਪਣਾ ਇੱਥੇ।
ਅੱਛਾ
ਹਾਂ, ਵਧੀਆ ਆਪਣੇ ਬੰਦੇ ਆ ਸਾਰੇ ਇੱਥੇ।
ਬਾਕੀ ਹਰੇਕ ਨੂੰ ਪਿਆਰ ਨਾਲ ਬੁਲਾਇਆ ਜਾਂਦਾ।
ਹਾਂ, ਤੇ ਉਦੋਂ ਜਾਏ ਬੰਦੇ ਬੁੰਦੇ ਨਹੀਂ ਰੱਖਦੇ ਕੋਈ?
ਬੰਦੇ ਹਜੇ ਰੱਖਦੇ ਆ।
ਰਖਾਇਓ ਯਾਰ ਮੈਨੂੰ ਯਾਰ, ਸੱਚੀ ਯਾਰ ਮੈਂ ਲੱਗ ਜਾਣਾ ਯਾਰ। ਉਹ ਕੰਮ ਰਿਸਕੀ ਆ ਯਾਰ, ਜੋ ਐਂਬੂਲੈਂਸ ਵਾਲਾ ਬਹੁਤ ਰਿਸਕੀ, ਭਜਾਉਣੀ ਬਹੁਤ ਪੈਂਦੀ ਆ।
ਦਿਖਾ ਰੌਣਕ ਮੇਲਾ।
ਬਾ ਮੈਂ ਤਲਵੰਡੀ ਚੱਲਿਆ ਯਾਰ ਚੌਂਕ ਤੇ ਸਬਜ਼ੀ ਲੈਣ, ਮੈਂ ਕਿਹਾ ਚੱਲ ਅੱਜ ਸਾਈਕਲ ਤੇ ਚੱਲਦੇ, ਠੰਡਾ ਮੌਸਮ, ਉਹੀ ਮੈਂ ਨਾ ਫਾਇਦਾ ਖੱਟੀਏ ਕੋਈ।
ਜ਼ਰੂਰ ਜੀ ਜ਼ਰੂਰ, ਠੰਡਾ ਮੌਸਮ ਹੈ, ਠੰਡਾ ਮੌਸਮ ਹੈ। ਨਾ ਕੋਣ ਕੋ ਦਸ ਪੰਜ ਬਚਾਓ।
ਹਾਂ, ਤੇ ਲਾਈਨ ਬਹੁਤ ਲੱਗੀ ਪਈ ਹੈ ਬਈ ਇਹਨਾਂ ਦਾ। ਉਹ ਨਹੀਂ ਕਿ ਜੇ ਹੁਣ ਮਤਲਬ ਦੋ ਤਿੰਨ ਮਿੰਟ ਦਾ ਹਿਸਾਬ ਕਿਤਾਬ ਹੁੰਦਾ ਜੇ ਲਾਂ।
ਤਿੰਨ ਮਿੰਟ ਦਾ ਹਿਸਾਬ ਹੁੰਦਾ ਘੰਟਾ, ਤਿੰਨ ਤੋਂ ਬਾਅਦ ਪਰਚੀ ਨਾ ਦੇਣਾ ਫੇਰ।
ਜੇ ਤੂੰ ਪੈਸੇ ਫੜਾਤੇ ਆ, ਤਿੰਨ ਮਿੰਟ ਲੱਗ ਗਏ।
ਅੱਛਾ, ਉਵੇਂ ਮੰਨ ਲਾ ਲਾਈਨ 'ਚ ਖੜਨਾ ਤਾਂ ਉਹ ਕੋਈ ਚੱਕਰ।
ਲੈਣ ਚ ਖੰਡ ਪਰ ਜਿਹੜੇ ਪੈਸੇ ਨਹੀਂ ਮਗਰ ਹੈ, ਤਿੰਨ ਵਾਲੇ ਨਿਕਲ ਜਾਣ।
ਹਾਂ, ਅੱਛਾ, ਯਾਨੀ ਕਿ ਤਿੰਨ ਮਿੰਟ ਉਹ ਤੇ ਨਹੀਂ ਲੱਗਣੇ, ਯਾਨੀ ਕਿ ਉੱਥੇ ਨਹੀਂ ਤਿੰਨ ਮਿੰਟ ਲੱਗਦੇ।
ਰੌਲਾ ਇਹ ਵੀ ਆ। ਆ ਨਿਯਮਾਂ ਦੀ ਪਾਲਣਾ ਕਰਨੀ ਪੈਂਦੀ ਹੈ।
ਠੀਕ ਆ। ਤੇ ਇਹ ਬਾਈ ਟੂਲ ਪਲਾਜ਼ੇ ਦਾ ਯਾਰ ਰੂਲ ਆਪਾਂ ਨੂੰ ਬਾਈ ਨੇ ਦੱਸਤਾ ਵੀ ਤਿੰਨ ਮਿੰਟ ਵਾਲਾ ਕਿਤੇ ਲਾਈਨ ਵਾਲਾ ਨਾ ਸਮਝ ਲਿਓ ਵੀ ਲਾਈਨ 'ਚ ਲੱਗ ਕੇ ਤਿੰਨ ਮਿੰਟ ਹੋ ਗਏ ਤੇ ਚੱਲ ਲੰਘ ਗਏ, ਹਨਾ। ਹਾਂ, ਚੱਲ ਠੀਕ ਆ ਬਾਈ ਦੀਛੇ, ਓਕੇ ਓਕੇ। ਚੰਗਾ ਬਾਈ ਤੋਤੀ
ਕੱਟ ਕੇ ਪਾਈ ਓਏ ਜੱਗਾ।
ਹੈਂ, ਚੰਗਾ। ਆ ਗਏ ਵੀ ਟਿਕਾਣੇ ਤੇ, ਆਪਾਂ ਇੱਥੇ ਲੈਣੀ ਸਬਜ਼ੀ। ਢਾਈ ਕਿਲੋ ਪੰਜਾਹਾਂ ਦੇ ਆਲੂ ਲਾਲ ਹੀ ਪਾਵਾਂਗੇ, ਲਾਲ ਕਰਾਰੇ ਜੇ ਬਣਦੇ ਹੁੰਦੇ ਆ। ਕਰੀ ਢਾਈ ਕਿਲੋ ਆਲੂ ਯਾਰ, ਮਤਲਬ ਕਸਰ ਹੀ ਇੱਕ ਅੱਧੇ ਦੀ ਰਹਿ ਗਈ ਸੀ ਨਾ, ਫਿਰ ਪਾਵਾਂਗੇ ਕੋਈ। ਕਾਹਦੀ
ਹੈ ਨਾ, ਉਹ ਕਸਟਮਰ ਦਾ ਪਤਾ ਲੱਗਣਾ ਚਾਹੀਦਾ।
ਦੂਜਾ ਬੇਲੀ ਆਪਣਾ ਕਿੱਥੇ ਆ?
ਇੱਥੇ ਨਾ ਉਹ ਮੈਂ ਕਸਟਮਰ।
ਸਬਜ਼ੀ ਲੈ ਲਈ ਆ ਤੇ ਹੁਣ ਇਹਨੂੰ ਟੰਗਾਂ ਦਾ ਵੇਖਣਾ ਜੁਗਾੜ। ਆਹ ਹੀ ਤਾਂ ਇਹਨਾਂ ਦਾ ਔਖਾ ਸਾਈਕਲਾਂ ਇਹਦਾ। ਬਾਕੀ ਮੈਂ ਵੇਖਦਾ ਵਾਂ ਕੀ ਹਿਸਾਬ ਕਿਤਾਬ ਆ। ਕੀ ਬਣਿਆ? ਹੋ ਗਿਆ ਸੈੱਟ? ਕਲੀਅਰ ਹੋ ਗਿਆ? ਮੈਡੀਕਲ ਵੀ ਕਲੀਅਰ?
ਨਹੀਂ, ਮੇਰਾ ਤਾਂ ਨਹੀਂਗਾ, ਮੇਰਾ ਕਿੱਥੇ ਹੋਇਆ?
ਹਾਂ, ਨਹੀਂ, ਕੀ ਬਣਿਆ ਦੂਜਿਆਂ ਦਾ ਮੈਡੀਕਲ ਦਾ?
ਉਹ ਮੈਡੀਕਲ ਕਲੀਅਰ ਹੋ ਗਿਆ ਸਾਰਿਆਂ ਦਾ।
ਕਿੰਨੇ ਜਣਿਆਂ ਦਾ?
ਮੈਡੀਕਲ ਅੱਜ ਸੀ ਮੈਡੀਕਲ ਉਹਨਾਂ ਦਾ ਆਪਣੇ।
ਸਬਜ਼ੀ ਲੈ ਲਈ ਆਪਾਂ ਤੇ ਹੁਣ ਤੁਰ ਪਏ ਆਪਾਂ ਚੌਂਕ ਤੋਂ। ਆ ਖੜੀ ਆਪਣੀ ਨਿਊ ਦੀ ਬੱਸ, ਫੇਵਰੇਟ ਬੱਸ ਆਪਣੀ ਇਹ ਨਿਊ ਦੀਪ, ਕਿਉਂਕਿ ਮੈਂ ਬਈ ਇੱਥੇ ਤਿੰਨ ਸਾਲ ਕੰਮ ਕੀਤਾ ਨਿਊ ਦੀਪ ਤੇ, ਬਠਿੰਡੇ ਤੋਂ ਫਰੀਦਕੋਟ ਲੋਕਲ ਤੇ ਫਿਰ ਬਠਿੰਡੇ ਤੋਂ ਅੰਮ੍ਰਿਤਸਰ ਵੀ ਚੱਲੇ ਤੇ ਪਠਾਨਕੋਟ ਵੀ ਗਏ ਆ। ਅੱਜ ਆਪਾਂ ਗਏ ਸੀ ਮੋਗੇ ਤੇ ਉਸ ਤੋਂ ਬਾਅਦ ਆਪਾਂ ਤਲਵੰਡੀ ਸਾਈਕਲ ਤੇ ਗਏ ਸੀ ਤੇ ਜੋ ਵੀ ਪ੍ਰੋਗਰਾਮ ਆ ਉਹ ਆਪਾਂ ਅੱਜ ਸਾਰਾ ਵਲੌਗ ਦੇ ਵਿੱਚ ਤੁਹਾਡੇ ਨਾਲ ਸਾਂਝਾ ਕੀਤਾ ਵਾ। ਤੇ ਇੱਥੇ ਆਪਣਾ ਜਿਹੜਾ ਵਲੌਗ ਉਹ ਸਮਾਪਤ ਆ ਤੇ ਕੱਲ ਨੂੰ ਫਿਰ ਆਪਾਂ ਇੱਕ ਨਵੇਂ ਵੀਡੀਓ ਦੇ ਨਾਲ ਤੁਹਾਡੇ ਨਾਲ ਮਿਲਾਂਗੇ ਤੇ ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਉਂਦੇ ਵਸਦੇ ਰਹੋ ਸਾਰੇ।